ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਵੱਲੋਂ ਜਲਾਲਾਬਾਦ ਦੀ ਅਨਾਜ ਮੰਡੀ ਵਿੱਚ ਦੇਰ ਰਾਤ ਅਚਨਚੇਤ ਕੀਤੀ ਗਈ ਚੈਕਿੰਗ। ਉਹਨਾਂ ਨੇ ਦੱਸਿਆ ਕਿ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਏ, ਇਸ ਲਈ ਉਹਨਾਂ ਵੱਲੋਂ ਮੰਡੀ ਵਿੱਚ ਅਚਨਚੇਤ ਦੌਰਾ ਕੀਤਾ ਗਿਆ ਅਤੇ ਚੈਕਿੰਗ ਕੀਤੀ ਗਈ।
ਪ੍ਰੋਬਲਮ ਨਹੀਂ ਜੀ, ਮੋਇਸਚਰ ਹੀ 12% ਅਸੀਂ ਲੈਂਦੇ ਆ, ਵੇਖ ਕੇ ਪਹਿਲਾਂ ਵੜਾ ਕੇ।
ਮੌਸਮ ਠੀਕ ਹੋ ਗਿਆ ਨਾ ਮੈਮ?
ਹਾਂ, ਹੁਣ ਤਾਂ ਮੈਡਮ ਵਧੀਆ ਕੰਮ।
ਪਹਿਲੇ ਦੇਖੋ, ਪਤਾ ਕਿ ਸੁੱਕੀ ਆਵੇ ਕਣਕ, ਕਣਕ ਚਲੀ ਜਾਵੇ ਕੋਈ।
ਚੈੱਕ ਕਰਕੇ, ਮਲ ਕੇ ਚੈੱਕ ਕਰਕੇ ਕਰੇ, ਮੋਇਸਚਰ 12 ਲੈਂਦਾ ਹੈ ਤੇ 12 ਮੋਇਸਚਰ ਇਹਨੇ ਲਿਆ ਵੀ ਜਾਂਦੇ ਤੁਲ ਜਾਵੇ ਬਸ।
ਹੋਰ ਕਿਸੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈ ਕੋਈ?
ਠੀਕ ਹੈ ਸਰ।
ਬਹੁਤ ਵਧੀਆ ਮੈਡਮ।
ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ।
ਇਸ ਸਮੇਂ ਆਮ ਤੌਰ ਤੇ ਦੇਖਿਆ ਜਾਂਦਾ ਅਧਿਕਾਰੀ ਦਿਨ ਵੇਲੇ, ਅੱਜ ਰਾਤ ਵੇਲੇ।
ਸਰਕਾਰ ਤਾਂ ਸਾਰਾ ਟਾਈਮ ਦਿੰਦੀ ਹੈ 24 ਘੰਟੇ ਦੀ। ਅਸੀਂ ਦੇਖਣ ਆਏ ਕਿ ਲਿਫਟਿੰਗ ਠੀਕ ਹੋ ਰਹੀ ਹੈ ਕਿ ਨਹੀਂ ਹੋ ਰਹੀ, because ਕਿਸਾਨ ਜਿਹੜਾ ਹੈ ਸਾਡਾ, ਸਾਡਾ ਇਹੀ ਏਮ ਹੈ ਸਰਕਾਰ ਦਾ ਕਿ ਕਿਸਾਨ ਖੱਜਲ ਖੁਆਰ ਨਹੀਂ ਹੋਣਾ ਚਾਹੀਦਾ। ਉਹਨਾਂ ਦੀ ਜਿੰਨੀ ਵੀ ਕਣਕ ਆ ਰਹੀ ਹੈ, ਫਸਲ ਆ ਰਹੀ ਹੈ, ਉਹ ਟਾਈਮ ਸਿਰ ਚੁੱਕੀ ਜਾਏ, ਉਹਨਾਂ ਦੀ ਪੇਮੈਂਟ ਟਾਈਮ ਸਿਰ ਹੋਏ ਔਰ ਲਿਫਟਿੰਗ ਕਰਾ।
ਜੀ, ਇੱਥੋਂ ਦੇ ਹਾਲਾਤ ਦੇਖੇ ਤੁਸੀਂ, ਕਿੱਦਾਂ ਲੱਗੇ ਤੁਹਾਨੂੰ? ਸੰਤੁਸ਼ਟੀ ਹੈ, ਠੀਕ ਹੈ ਹਾਲਾਤ?
ਠੀਕ ਹੈ ਜੀ, ਹਲੇ ਇੰਪਰੂਵਮੈਂਟ ਦੀ ਹੋਰ ਲੋੜ ਹੈ, because ਕੱਲ ਜਿਹੜੀ ਸਟ੍ਰਾਈਕ ਸੀ ਪੱਲੇਦਾਰਾਂ ਕਰਕੇ, ਉਸ ਕਰਕੇ ਆਮਦ ਕੱਲ ਔਰ ਪਰਸੋਂ 2 ਦਿਨ ਚ ਜ਼ਿਆਦਾ ਆਮਦ ਹੋਈ ਹੈ, ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਸਟ੍ਰੀਮਲਾਈਨ ਕਰਕੇ ਇੱਕ ਦੋ ਦਿਨ ਚ ਠੀਕ ਹੋ ਜਾਏਗਾ ਇਸ ਵਾਰ।
ਤੇ ਕੋਈ ਦਿੱਕਤ ਨਹੀਂ ਹੈਗੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਕਾਂਗਾ ਜੀ।
ਕਦੋਂ ਆਏ ਹੋ?
ਅੱਜ ਸੁਬਾਹ ਆਇਆ ਜੀ।
ਸੁਬਾਹ ਆਏ ਹੋ?
ਹਾਂਜੀ।
ਵਿਕ ਗਿਆ ਮਾਲ?
ਹਾਂ, ਮਾਲ ਵਿਕ ਗਿਆ ਜੀ, ਸ਼ਾਮ ਨੂੰ ਤੁਲ ਜਾਏਗਾ, ਪਰ ਵਾਰੀ ਸਿਰ ਤੇ ਤੁਲਣਾ, ਜਿਵੇਂ ਜਿਵੇਂ ਟਾਈਮ ਲੱਗਣਾ ਜੀ।
ਅੱਛਾ।
ਸਹੀ ਕੰਮ ਚੱਲ ਰਿਹਾ ਜੀ ਕੋਈ।
ਸਹੀ ਚੱਲ ਰਿਹਾ, ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਕੋਈ ਦਿੱਕਤ ਨਹੀਂ ਹੈਗੀ, ਇਸ ਵਾਰੀ ਕੋਈ ਦਿੱਕਤ ਨਹੀਂ ਆਈ ਜੀ।
ਇਸ ਵਾਰ ਕੋਈ।
ਹਾਂ, ਵੈਸੇ ਮੌਸਮ ਸਹੀ ਹੋ ਗਿਆ, ਮੌਸਮ ਸਹੀ ਹੋਣ ਨਾਲ ਹੁਣ ਕੰਮ ਚੱਲ ਗਿਆ ਸਹੀ ਜੀ। ਕੋਈ ਦਿੱਕਤ ਹੈ ਨਹੀਂ ਜੀ।
ਜੀ ਜੀ।
ਹਾਂ, ਵਧੀਆ ਕੰਮ ਚੱਲੀ ਜਾਂਦਾ।
ਠੀਕ ਤੁਲ ਰਿਹਾ ਟਾਈਮ ਤੇ, ਲਿਫਟਿੰਗ ਹੋ ਰਹੀ ਹੈ?
ਹੋ ਰਹੀ ਹੈ ਲਿਫਟ, ਟਾਈਮ ਤੇ ਵਧੀਆ ਹੋ ਰਹੀ ਹੈ।
ਕਿੰਨੇ ਦਿਨ ਹੋਏ ਆ ਮੰਡੀ ਚ ਆਏ ਨੂੰ?
ਮੈਂ ਤਾਂ ਅੱਜ ਆਇਆ ਜੀ।
ਅੱਜ ਆਏ ਹੋ, ਹੋ ਗਿਆ, ਵਿਕ ਗਿਆ ਮਾਲ?
ਮਾਲ ਵੇਚ ਗਿਆ, ਤੁਲਣਾ ਹੈ ਹੁਣ।
ਤੁਲਣਾ। ਠੀਕ, ਸੰਤੁਸ਼ਟੀ ਹੈ ਤੁਹਾਨੂੰ?
ਬਿਲਕੁਲ ਵਧੀਆ ਜੀ।
ਠੀਕ।